ਬਟਾਲਾ ਚ ਐਮਐਲਏ ਅਮਨਜੀਤ ਸਿੰਘ ਸ਼ਰੀਕਲਸੀ ਦੀ ਅਗਵਾਈ ਚ ਹੋਈ ਵਿਸ਼ਾਲ ਰੈਲੀ ਰੈਲੀ ਚ ਪਹੁੰਚੀ ਆਮ ਆਦਮੀ ਪਾਰਟੀ ਦੀ ਉੱਚ ਲੀਡਰਸ਼ਿਪ ਜੋ ਵੀ ਲੀਡਰ ਪਾਰਟੀ ਦੇ ਹਿੱਤ ਅਤੇ ਲੋਕ ਹਿੱਤ ਲਈ ਕੰਮ ਨਹੀਂ ਕਰੇਗਾ ਉਸ ਨੂੰ ਫਿਰ ਦਿਖਾਇਆ ਜਾਵੇਗਾ ਬਾਹਰ ਦਾ ਰਸਤਾ ਕਿਹਾ ਅਮਨਜੀਤ ਸ਼ਿਸ਼ੋਧੀਆਂ ਨੇ ਜੱਗੂ ਪਰਿਵਾਰ ਨੂੰ ਦਵਾਵਾਂਗਾ ਇਨਸਾਫ ਕਿਹਾ ਗਰਦੀਪ ਰੰਧਾਵਾ ਨੇ ਆਮ ਆਦਮੀ ਪਾਰਟੀ ਦੇ ਐਕਟਿੰਗ ਪ੍ਰਧਾਨ ਅਮਨਜੀਤ ਸਿੰਘ ਸ਼ਰੀਕਲਸੀ ਦੀ ਅਗਵਾਈ ਵਿੱਚ ਜ਼ਿਲ੍ਹਾ ਕਰਤਾਸਪੁਰ ਦੇ ਥਾਪਕੇ ਨਾਮ ਨਿਯੁਕਤ ਪ੍ਰਧਾਨ ਜੋ ਬਰਨ ਦਾਵਾ ਦੇ ਅਹੁਦਾ ਸੰਭਾਲ ਸਮਾਗਮ ਕਵਿਸ਼ਾਲ ਰੈਡੀ ਕਰਵਾਈ ਗਈ ਜਿਸ ਵਿੱਚ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਮਨੀਸ਼ ਸ਼ੋਧਿਆ ਆਮ ਆਦਮੀ ਪਾਰਟੀ ਦੇ ਸੂਬਾ ਪ੍ਰਧਾਨ ਅਮਨ ਅਰੋੜਾ ਕੈਬਨਰ ਮੰਤਰੀ ਗਲਦੀਪ ਧਾਲੀਵਾਲ ਸੁਮੇਤ ਵੱਡੀ ਗਿਣਤੀ ਵਿੱਚ ਆਮ ਆਦਮੀ ਪਾਰਟੀ ਦੇ ਆਗੂ ਅਤੇ ਵਰਕਰ ਸ਼ਾਮਲ ਹੋਏ ਇਸ ਮੌਕੇ ਆਮ ਆਦਮੀ ਪਾਰਟੀ ਦੇ ਮਨੀਸ਼ ਸ਼ੋਧਿਆ ਨੇ ਆਪ ਲੀਡਰਾਂ ਤੇ ਵਰਕਰਾਂ 2027 ਦੀਆਂ ਚੋਣਾਂ ਨੂੰ ਲੈ ਕੇ ਪੰਜਾਬ 'ਚ ਆਪ ਨੂੰ ਚੜ੍ਹ ਤੋਂ ਹੋਰ ਮਜ਼ਬੂਤ ਕਰਨ ਲਈ ਨਵੀਂ ਤਕਨੀਕ ਨਾਲ ਕੰਮ ਕਰਨ ਦੀ ਸਿੱਖਿਆ ਦਿੱਤੀ ਅਤੇ ਉੱਥੇ ਹੀ ਨਾਲ ਵਿਧਾਇਕ ਕਵਰ ਵਿਜੇ ਪ੍ਰਤਾਪ ਸਿੰਘ ਪਾਂਸ ਕਾਲੀ ਮਤਲ ਨੂੰ ਲੈ ਕੇ ਕਿ ਆ ਕੇ 24 ਪਾਰਟੀ ਰੁਤੀ ਗਤੀਵਤियां ਕਰੇਗਾ ਉਸ ਨੂੰ ਬਾਹਰ ਦਾ ਰਸਤਾ ਦਿਖਾਇਆ ਜਾਵੇਗਾ ਇਸ ਮੋਕੇ ਡੇਰਾ ਬਬਨਾਨਕ ਤੇ ਐਮਐਲਏ ਕਰਤਿਪ ਸਿੰਘ ਰੰਧਾਵਾ ਨੇ ਜਗੂ ਭਗਵਾਨਪੁਰੀਏ ਦੀ ਮਾਤਾ ਦੇ ਕਤਲ ਦੀ ਨੰਦਾ ਕਰਦਿਆਂ ਕਿ ਉਹ ਪਰਿਵਾਰ ਦੇ ਨਾਲ ਖੜੇ ਹਨ ਅਤੇ ਉਹਨਾਂ ਨੂੰ ਇਨਸਾਫ ਦਿਵਾਉਣ ਲਈ ਉਹ ਹਰ ਹਿੱਲੇ ਉਹਨਾਂ ਦੀ ਮਦਦ ਕਰਨਗੇ ਉਥੇ ਟਾਲਾਦ ਦੇ ਐਮਐਲਏ ਅਤੇ ਪੰਜਾਬ ਆਮ ਆਦਮੀ ਪਾਰਟੀ ਦੇ ਕਾਜਕਾਰੀ ਪ੍ਰਧਾਨ ਚਰੀ ਕਲਸੀ ਅਤੇ ਜੋਬਨ ਰੰਦਾਵਾ ਨੇ ਕਿਹਾ ਜੀ ਪਾਰਟੀ ਪੱਤੀ ਜ਼ਿੰਮੇਵਾਰੀ ਨਾਲ ਆਪਣੀ ਡਿਊਟੀ ਨਿਭਾਵਾਂਗੇ ਉੱਥੇ ਹੀ ਉਹਨਾਂ ਨੇ ਆਉਣ ਵਾਲੀਆਂ 2027 ਦੀਆਂ ਮਤਾਨ ਸਭਾ ਚੋਣਾਂ ਨੂੰ ਲੈ ਕੇ ਆਪ ਦੀ ਦੁਬਾਰਾ ਸਰਕਾਰ ਬਣਦਾ ਵੱਡਾ ਦਾਵਾ ਕੀਤਾ आम आदमी पार्टी सरकार बनने के बाद से ही पंजाब के लोगों के लिए लगातार काम कर रही है पंजाब सरकार लगातार काम कर रही है वो चाहे लाखों लोगों के घरों में बिजली का बिल जीरो कराना हो मोहल्ला क्लिनिक में लोगों का इलाज कराना हो ईमानदारी सर, से सरकारी नौकरियां लगवाना हो या गांव-गांव तक किसानों का फ़ायदा पहुंचाना हो गांव-गांव में खेल के मैदान बनवाना हो तालाब साफ़ करवाना हो नहरी खाल साफ़ करवाना ये सब काम हो रहे हैं लेकिन इस सबसे बड़ी चीज़ युद्ध नशे के विरुद्ध जो मानसा की सरकार ने शुरू की है उसका गांव गांव में खूब माहौल है कि अच्छा काम हो रहा है गांव गांव में लोग दुआएं दे रहे हैं कि आप छोटी बड़ी सब तरह की मछलियों को पकड़ रहे हो कोई भेदभाव नहीं कर रहे किसी के साथ कोई डर नहीं रहा प्रशासन सरकार किसी से डर नहीं रही है बड़े बड़े लोगों से भी किसी माफिया से तो लोग खुश हैं इस बात से तो अब आम आदमी पार्टी के कार्यकर्ताओं का आज हमने गुरदासपुर में सम्मेलन किया और ये सब कार्यकर्ता नहीं आम आदमी पार्टी के लीडर्स हैं इन्हीं में से आने वाले समय के विधायक आने वाले समय के मंत्री आने वाले समय के केंद्र के राजनीति करने वाले लोग निकलेंगे तो उनसे मैं चर्चा करने आया था अमन जी शहरी कलसी जी हम सब लोग यहाँ चर्चा करने आए थे उनसे और साथ साथ जो डिस्ट्रिक्ट प्रेसिडेंट हैं जिन्होंने नया काम संभाला है उन्होंने जबन रंधावा जी उन्होंने पूरे जिले के कार्यकर्ताओं की लीडर्स की मीटिंग बुलाई थी तो मुझे बड़ा अच्छा लगा सब बहुत पॉजिटिव माहौल में थे और सब ऊर्जा से भरे हुए हैं सर, जो, जो, देखिए आम आदमी पार्टी अनुशासित पार्टी है आम आदमी पार्टी पंजाब के लोगों की उम्मीदों की पार्टी है जो भी लीडर सरकार में रह के कुछ गलत करेगा या पार्टी में किसी पद पर रह के कुछ ऐसा काम करेगा जो पार्टी के हित में ना हो पंजाब के लोगों के हित में ना हो पंजाब के लोगों को हित को भूल के जो भी लीडर अपनी छोटी मोटी अपनी अहम की राजनीति में पड़ेगा उसको फिर अनुशासन के रूप में सजा तो दी जाए बिल्कुल जी आज ਦਾ ਜਿਹੜਾ ਪ੍ਰੋਗਰਾਮ ਸੀ ਇਹ ਆਲ ਜ਼ਿਲ੍ਹਾ ਵਰਕਰ ਮੀਟਿੰਗ ਸੀ ਸਾਡੀ ਜਿਹੜੇ ਕਹਿ ਸਕਦੇ ਹਾਂ ਵੀ ਹਰ ਹਲਕੇ ਦੇ ਵਿੱਚ ਜਿਹੜੇ ਮੇਨ ਮੇਨਾ ਆਗੂ ਸਾਬਾਂ ਜਿਹੜੇ ਪਾਰਟੀ ਦੇ ਸਾਡੇ ਮੋਢੀ ਉਹ ਸਾਰੇ ਪਹੁੰਚੇ ਸੀ ਔਰ ਉਹਨਾਂ ਨੂੰ ਮੇਨ ਮਨੀਸ਼ ਸ਼ੋਧਿਆ ਜੀ ਪੰਜਾਬ ਪ੍ਰਧਾਨ ਸਾਡੇ ਅਮਨ अरोड़ा ਜੀ ਕੈਬਨ ਮੰਤਰੀ ਕੁਲਦੀਪ ਢਾਲੀਵਾਲ ਜੀ ਔਰ ਨਾਲ ਦੇ ਨਾਲ ਸਾਡੇ ਮੇਰੇ ਛੋਟੇ ਵੀਰ ਜੋ ਬਰੰਦਾਵਾ ਜਿਹਨੂੰ ਜਿਲ੍ਹਾ ਪ੍ਰਧਾਨ ਬਣਾਇਆ ਗਿਆ ਉਹਦੀ ਅਗਵਾਈ ਦੇ ਵਿੱਚ ਇੱਕ ਨਾਲ ਮੇਨ ਵੱਡੀ ਮੀਟਿੰਗ ਕਰਦੇ ਤੇ ਜਿੱਦੇ ਸਾਰੇ ਲੀਡਰ ਸਹਿਬਾਨਾਂ ਨੂੰ ਆਪਾਂ ਬੁਲਾ ਕੇ ਆਪਣੇ ਜਿਹੜੇ ਵਰਕਰ ਸਹਿਬਾਨ ਸੀ ਉਹਨਾਂ ਨੂੰ ਤਗੜੇ ਕੀਤਾ ਔਰ ਲਾਂਬਤ ਕਰਕੇ ਪਿੰਡਾਂ ਚ ਤੋਰਿਆ ਹਲਕੇ ਚ ਸਿੱਖਿਆ ਵੀ ਦੇਖ ਗਏ ਆ ਕਹਿੰਦੇ ਉੱਤੇ ਚੱਲਣ ਦੀ ਜ਼ਰੂਰਤ ਆ ਲੀਡਰਾਂ ਨੂੰ ਵੀ ਤੇ ਵਰਕਰ ਨੂੰ ਵੀ ਜੇ 2027 ਦੀਆਂ ਇਲੈਕਸ਼ਨਾਂ ਚ 16 ਦੀ ਜਗ੍ਹਾ ਤੇ 5 ਹੀ ਸੀਟਾਂ ਮਾਝੇ ਚ ਲੈਣੀਆਂ ਤਾਂ ਇਹ ਬਿਲਕੁਲ ਜੋ ਉਹ ਦੱਸਦੇ ਨੇ ਠੀਕ ਆ ਇੱਕ ਗੱਲ ਤੇ ਕਲੀਅਰ ਹੈ ਵੀ ਜਿਹੜੀਆਂ ਪਾਰਟੀ ਦੀਆਂ ਗਾਈਡਲਾਈਨਾਂ ਨੇ ਜੇ ਆਪਾਂ ਉਹਦੇ ਤੇ ਵਰਕ ਕਰਦੇ ਆਂ ਤੇ ਮੈਨੂੰ ਨਹੀਂ ਲੱਗਦਾ ਵੀ ਕੋਈ ਉੱਥੇ ਨੁਕਸਾਨ ਹੋਵੇ ਉੱਥੇ ਫਾਇਦਾ ਹੀ ਹੁੰਦਾ ਹੈ ਠੀਕ ਹੈ। ਦੇਖੋ ਮੈਨੂੰ ਤੁਹਾਡੇ ਤੋਂ ਪਤਾ ਲੱਗਾ ਜੀ ਹੱਲੇ ਹੁਣੇ ਤੇ ਮੈਂ ਹੁਣੇ ਇਹਦੇ ਬਾਰੇ ਕਿਉਂਕਿ ਮੀਟਿੰਗ ਤੋਂ ਬਾਅਦ ਸਿੱਧੇ ਇੱਥੇ ਆ ਕੇ ਆ ਕੇ ਤੇ ਹੁਣੇ ਮੈਂ ਕਲੀਅਰ ਕਰਕੇ ਜਰੂਰ ਲੁਧਿਆਣਾ ਚੋਣਾ ਦੇ ਵਿੱਚ ਜਿਹੜਾ ਵਾ ਵੱਡਾ ਨਾਮ ਜਿਹੜਾ ਸ਼ਰੀਕਲਸੀ ਦਾ ਵਜ ਕੇ ਬਾਹਰ ਆਇਆ ਉਹਦੇ ਬਾਰੇ ਕੀ ਨਹੀਂ ਪਾਰਟੀ ਨੇ ਡਿਊਟੀ ਲਾਉਣੀ ਹੁੰਦੀ ਹੈ ਜੀ ਪਾਰਟੀ ਨੇ ਜਿੱਥੇ ਡਿਊਟੀ ਲਾਈ ਹੈ ਉੱਥੇ ਵਧੀਆ ਟੰਗ ਦਾ ਕੰਮ ਕੀਤਾ ਹੈ ਉਹਦਾ ਕੰਮ ਕਰਕੇ ਜਿਹੜਾ ਰਿਜ਼ਲਟ ਹੈ ਜਿਹੜਾ ਉਹ ਲੋਕਾਂ ਨੇ ਫਤਵਾ ਦੇਣਾ ਹੁੰਦਾ ਲੋਕਾਂ ਦੇ ਦਿਲ ਦੀ ਗੱਲਾਈ ਤੋਂ ਲੁਧਿਆਣਾ ਵਾਸਤੇ ਲੋਕਾਂ ਦਾ ਆਪਾ ਧੰਨਵਾਦ ਕਰਦੇ ਜਿਨ੍ਹਾਂ ਨੇ ਇਨਾ ਮਾਣ ਸਤਿਕਾਰ ਜਿਹੜਾ ਸਾਨੂੰ ਦਿੱਤਾ ਜੂਥ ਆਗੂ ਦਾ ਇਸ ਸਮਾਗਮ ਸੀ ਉਹਦਾ ਸੰਭਾਲ ਹੁੰਦਾ ਤੇ ਜੂਥ ਵੱਡੀ ਲੈਵਲ ਤੇ ਪਹੁੰਚਿਆ ਹੋਇਆ ਸੀ ਤੁਸੀਂ ਜੂਥ ਨੂੰ ਕੀ ਅਪੀਲ ਕਰਨਾ ਚਾਹੁੰਦੇ ਕਿਉਂਕਿ ਮਨੀਸ਼ ਛੋਧਿਆ ਜੀ ਨੇ ਵੀ ਜੂਥ ਉੱਥੇ ਹੀ ਜ਼ਿਆਦਾ ਇਹਦੇ ਵਿੱਚ ਸਭ ਤੋਂ ਮੇਨ ਮੈਸੇਜ ਇੱਕ ਸਾਦੀ ਪਾਰਟੀ ਆ ਆਮ ਆਦਮੀ ਪਾਰਟੀ ਜਿੱਥੇ ਮੈਂ ਕਹਿੰਦਾ ਵੀ ਹਰ ਵਰਕਰ ਦੀ ਕੰਮ ਕਰਨ ਵਾਲੇ ਦੀ ਕਦਰ ਜਿਹੜਾ ਵਰਕਰ ਵਧੀਆ ਢੰਗ ਨਾਲ ਕੰਮ ਕਰਦਾ ਹੈ ਜਿਹਦੇ ਚ ਪੇਸ਼ੈਂਸ ਆ ਉਹ ਆਮ ਆਦਮੀ ਪਾਰਟੀ ਹੈ ਜਿਹੜੀ ਉਹ ਐਸੀ ਪਾਰਟੀ ਹੈ ਜਿਹਦੇ ਚ ਉਹ ਸਰਵਾਈਵ ਕਰੂਗੇ ਕਰੂ ਮੈਂ ਗੈਂਗਸਟਰ ਵਾਦੇ ਹੱਕ ਤੇ ਨਹੀਂ ਆ ਪਰ ਦੁਸ਼ਮਨ ਦੀ ਮਾਂ ਵੀ ਇਹ ਵਾਖੂਗੀ ਵੀ ਕਿਸੇ ਦੁਸ਼ਮਨ ਦਾ ਵੀ ਪੁੱਤ ਨਾ ਬਰੇ ਸੋ ਮੰਦ ਭਾਗੀ ਕੱਟ ਰਾਇਆ ਮੇਰੇ ਕੋ ਅੱਜ ਦਾ ਜਿਹੜਾ ਪ੍ਰੋਗਰਾਮ ਸੀਗਾ ਆਮ ਆਦਮੀ ਪਾਰਟੀ ਨੇ ਇੱਕ ਸਾਡੇ ਬੱਚਿਆਂ ਵਰਗਾ ਛੋਟਾ ਵੀਰ ਆ ਜੋਬਨ ਰਧਾਵਾ ਉਹਨੂੰ ਜ਼ਿਲ੍ਹੇ ਦੀ ਬੜੀ ਵੱਡੀ ਜ਼ਿੰਮੇਵਾਰੀ ਜਿਹੜੀ ਦਿੱਤੀ ਆ ਉਹਨੂੰ ਜ਼ਿਲ੍ਹਾ ਪ੍ਰਧਾਨ ਨਾ ਲਾਇਆ ਉਹਦੀ ਤਾਜ ਪੋਚੀ ਅੱਜ ਰੱਖੀ ਗਈ ਉਹਦੇ ਸਪੰਸ ਸਾਡੇ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਜੀ ਤੇ ਸੰਗਠਨ ਦੇ ਜਿਹੜੇ ਪੰਜਾਬ ਨੂੰ ਇਨਚਾਰਜ ਨੇ ਮਨੀਸ਼ ਸ਼ੋਧਿਆ ਜੀ ਸਿੱੱਚ ਤੌਰ ਤੇ ਆਏ ਨੇ ਉਹਦੇ ਸੰਬੰਧ ਚ ਅੱਜ ਤਾਜ ਪੋਚੀ ਦੇ ਸੰਬੰਧ ਚ ਫੰਕਸ਼ਨ ਜਿਹੜਾ ਹੋਇਆ ਦੇਖੋ ਜਿਹੜੀ ਜੱਗੂ ਭਗਵਾਨਪੁਰੀ ਦੀ ਮਾਤਰ ਦਾ ਕਤਲ ਆ ਉਹ ਗੈਂਗਸਟਰਵਾਦ ਨਹੀਂ ਉਹਨੂੰ ਕਿਹਾ ਜਾ ਸਕਦਾ ਉਹ ਸਿਆਸੀ ਕਤਲ ਹੈ ਉਹਨੂੰ ਗੈਂਗਸਟਰਵਾਦ ਨਾਲ ਜੋੜ ਕੇ ਨਹੀਂ ਵੇਖਣਾ ਚਾਹੀਦਾ ਗੈਂਗਸਟਰ ਜਿਹੜਾ ਵੀ ਆਪਣੇ ਆਪ ਨੂੰ ਨਸਲ ਵਾਲਾ ਹੋਵੇ ਜਿਹੜਾ ਇਣਖ ਵਾਲਾ ਜਨ ਉਹ ਕਦੀ ਵੀ ਕਿਸੇ ਔਰਤ ਤੇ ਹੱਥ ਨਹੀਂ ਚੁੱਕਦਾ ਕਿ ਜਿਹੜਾ ਉਹਦੀ ਮਾਤਾ ਦਾ ਕਤਲ ਹੋਣਾ ਕਿਸੇ ਮਾਂ ਦਾ ਕਤਲ ਹੋਣਾ ਕੋਈ ਮਾਂ ਨਹੀਂ ਚਾਹੁੰਦੀ ਕਿ ਮੇਰੇ ਪੇਟ ਚੋਂ ਜਿਹੜਾ ਜੰਮਿਆ ਹੋਇਆ ਬੱਚਾ ਉਹ ਤੰਕਵਾਦੀ ਬਣੇ ਉਹ ਗੈਂਗਸਟਰ ਬਣੇ ਉਹ ਚੋਰ ਬਣੇ ਮਾਂ ਦੀ ਹਮੇਸ਼ਾ ਇੱਕੋ ਇੱਕ ਖਾਸ਼ ਹੁੰਦੀ ਆ ਕਿ ਮੇਰੇ ਪੁੱਤਰੀ ਚੰਗੀ ਪਰਵਿਸ਼ੋਕ ਚੰਗਾ ਅਫਸਰ ਬਣੇ ਚੰਗਾ ਲੀਡਰ ਬਣੇ ਇਸ ਕਰਕੇ ਜੋ ਕੁਝ ਹੋਇਆ ਉਹ ਬਹੁਤ ਮਾੜਾ ਹੈ ਦੇਖੋ ਜਿਹੜਾ ਸਰਪੰਚ ਜਿਹੜੀ ਜੱਗੂ ਦੀ ਮਾਤਾ ਦੀ ਉਹ ਨਹੀਂ ਸਰਪੰਚ ਸਰਪੰਚ ਉਹਦੀ ਦੁਰਾਣੀ ਆ ਤੇ ਸਿਸਟਰ ਵੀ ਆ ਉਹ ਪਿੰਡ ਦੀ ਸਰਪੰਚ ਆ ਉਹਨੇ ਜਿਹੜੇ ਦੋਸ਼ ਲਾਏ ਨੇ ਜਿਹੜੇ ਪਰਿਵਾਰ ਦੇ ਘਰ ਚ ਕੋਈ ਜੀਤ ਜਾਂਦਾ ਹੈ ਜਾਂ ਕਿਸੇ ਦੀ ਮੌਤ ਹੁੰਦੀ ਹੈ ਉਹਦੇ ਪਰਿਵਾਰ ਨੂੰ ਸਾਰਾ ਪਤਾ ਹੁੰਦਾ ਕਿ ਉਹਦਾ ਅਸਲੀ ਦੋਸ਼ੀ ਕੌਣ ਹੈ ਜੇ ਉਹਦੀ ਮਾਤਾ ਦੀ ਭੈਣ ਨੇ ਦੋਸ਼ ਲਾਏ ਨੇ ਔਰ ਦੋਚਾਂ ਦੀ ਜਾਂਚ ਹੋਣੀ ਚਾਹੀਦੀ ਆ ਮੈਨੂੰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਪੂਰਨ ਭਰੋਸਾ ਹੈ ਉਹ ਕਹਿੰਦਾ ਜਿੱਡਾ ਮਰਜੀ ਵੱਡਾ ਬੰਦਾ ਹੋਵੇ ਤੇ ਜਿੱਡਾ ਮਰਜੀ ਤਾਕਤਵਾਰ ਹੋਵੇ ਕਿਸੇ ਨੂੰ ਵੀ ਗਲਤ ਕੰਮ ਕਰਨ ਦੀ ਪੰਜਾਬ ਦੀ ਧਰਤੀ ਤੇ ਕੋਈ ਜਾਇਜ਼ਤ ਨਹੀਂ ਅਗਰ ਉਹ ਦੋਸ਼ੀ ਪਾਇਆ ਗਿਆ ਤਾਂ ਜਰੂਰ ਸਲਾਖਾਂ ਦੇ ਵਿੱਚ ਹੋਏਗਾ ਸਿਆਸੀ ਕਤਲ ਕਤਲ ਕਹਿ ਰਹੇ ਹੋ ਪਰ ਜਿਹੜੇ ਗੈਂਗਸਟਰ ਨੇ ਉਹਨਾਂ ਦੇ ਵੱਲੋਂ ਸੋਸ਼ਲ ਮੀਡੀਆ ਤੇ ਜ਼ਿੰਮੇਵਾਰੀ ਚੁੱਕੀਆਂ ਯਾਰੀਆਂ ਨੇ ਪੋਸਟ ਪਾ ਗਏ ਵੇਖੋ ਜਿਹੜੀਆਂ ਤੁਸੀਂ ਜ਼ਿੰਮੇਵਾਰੀ ਚੁੱਕੀਆਂ ਉਹ ਤੋਂ ਬਾਅਦ ਵੀ ਆਈ ਹੈ ਸੋਸ਼ਲ ਮੀਡੀਆ ਤੇ ਉਹਨੂੰ ਵੀ ਚੈੱਕ ਕਰੋ ਕਿ ਜਿਨ੍ਹਾਂ ਨੇ ਇਹ ਕਿਹਾ ਮਾਂ ਚ ਮੰਨਿਆ ਵੀ ਉਹਨਾਂ ਆਪਣੇ ਫੇਸਬੁਕ ਕਿ ਗਲਤ ਹੋਇਆਹੀਂ ਇਹਦੇ ਨਾਲ ਕੋਈ ਸਾਡਾ ਐਸਾ ਨਹੀਂ ਪਰਿਵਾਰਵਾਦ ਗੈਂਗਸਟਰ ਦਾ ਮਤਲਬ ਇਹੀ ਹੈ ਚ ਇੱਕ ਗੈਂਗਸਟਰ ਨੇ ਦੂਜੇ ਦਾ ਬੰਦਾ ਮਾਰਿਆ ਤਾਂ ਬੰਦੇ ਦਾ ਬੰਦਾ ਮਾਰਨਾ ਹੈ ਕਿਸੇ ਜਨਾਨੀ ਨੂੰ ਨਹੀਂ ਮਾਰਨਾ ਜਨਾਨੀ ਦੇ ਹੱਥ ਨਹੀਂ ਚੁੱਕਣਾ ਜੇ ਅਸਲੀ ਗੈਂਗਸਟਰ ਤਾਂ ਉਹੀ ਆ ਅਸਲੀ ਇਨਸਾਨ ਉਹੀ ਆ ਚਰ ਮਾਮਾ ਭੈਣਾ ਧੀਆਂ ਦਾ ਕੀ ਕਸੂਰ ਹੈ ਇੱਥੇ ਤੁਸੀਂ ਸਿਆਸੀ ਕਿੱਧਰ ਗਿਆ ਸਿਆਸੀ ਕਿੱਧਰ ਨਿਸ਼ਾਨਾ ਸਾਧ ਰਹੇ ਹੋ ਨਿਸ਼ਾਨਾ ਜਿਹੜਾ ਘਰ ਵਾਲਿਆਂ ਨੇ ਲਾਇਆ ਹੈ ਮੇਰੇ ਕਹਿਣ ਦੀ ਹੁਣ ਕੋਈ ਜ਼ਰੂਰਤ ਬਾਕੀ ਰਹਿ ਗਈ ਆ ਕੱਲ ਜੋ ਡੇਰਾ ਬਾ ਇੱਥੇ ਕਲਾਂ ਬਟਾਲੇ 'ਚ ਹੋਇਆ ਕੋਈ ਕਸਰ ਰਹਿ ਗਈ ਆ ਜੇ ਸਿੱਧੀ ਉਹਨਾਂ ਇੱਕ ਐਪਲੀਕੇਸ਼ਨ ਹੀ ਦਿੱਤੀ ਆ ਸਿੱਧਾ ਨਾਂ ਲੈ ਕੇ ਸੁਖਜਿੰਦਰ ਸਿੰਘ ਰੰਧਾਵਾ ਉਹਦਾ ਬੇਟਾ ਪੱਪੂ 33 ਪ੍ਰੀਤ ਦਾ ਮੁੰਡਾ ਨਾਲ ਦੋ ਉੱਥੋਂ ਦੇ ਭਗਵਾਨਪੁਰ ਦੇ ਪੰਜਾਂ ਬੰਦਿਆਂ ਤੇ ਉਹਨਾਂ ਜਿਹੜੀ ਐਪਲੀਕੇਸ਼ਨ ਦਿੱਤੀ ਆ ਜਿਹਨੂੰ ਨੰਬਰ ਲਾ ਕੇ ਡਿਪਟੀ ਸਾਹਿਬ ਨੇ ਦਿੱਤਾ ਔਰ ਕੱਲ ਜਦੋਂ ਡੀਟੀਆਰ ਕੱਟੀ ਗਈ ਆ ਉਸੇ ਐਪਲੀਕੇਸ਼ਨ ਦੀ ਹੁਣ ਕਿਸੇ ਨੂੰ ਕੋਈ ਭੁਲੇਖਾ ਰਹੇਗਾ ਕਿ ਕਿਹਦਾ ਨਾਲ ਕਿਵੇਂ ਸੋਚਦੇ ਹੋ ਸਿਆਸਤ ਕਿੱਧਰਲੇ ਪਾਸੇ ਜਾ ਰਹੀ ਹੈ ਜੀ ਇਦਾਂ ਹੀ ਸਿਆਸੀ ਲੋਕ ਸਿਆਸੀ ਤੌਰ ਤੇ ਲੋਕਾਂ ਦੇ ਕਤਲ ਕਰਵਾਉਂਦੇ ਨੇ ਤੇ ਸਿਆਸਤ ਕਿੱਧਰ ਜਾਏਗੀ ਲੋਕ ਕਿਤੇ ਯਕੀਨ ਰੱਖਣਗੇ ਲੋਕ ਲੋਕ ਇਹਨਾਂ ਸਿਆਸੀ ਲੀਡਰਾਂ ਦਾ ਕਰਤਾਰ ਵੇਖ ਚੁੱਕੀ ਆ ਔਰ ਲੋਕਾਂ ਨੇ ਇਹ ਦੇਖ ਲਿਆ ਕਿ ਕਿਹੜੇ ਲੀਡਰ ਆਪਣੀ ਸਿਆਸਤ ਕਰਕੇ ਇਹ ਕਿੰਨੀ ਇਹਨਾਂ ਦੀ ਗਰਾਫਟ ਕਿਥੋਂ ਤੱਕ ਗਿਆ ਵੀ ਇੱਕ ਆਪਣੇ ਸਾਹਮਣੇ ਐ ਤਾਂ ਰਾਜਨੀਤੀ ਕੀ ਗੱਲ ਹੀ ਆ ਨਾ ਕੋਈ ਉਹਦੇ ਤੋਂ ਪਰ ਭੱਜ ਨਹੀਂ ਸਕਦਾ ਕਿਸੇ ਨੇ ਕਿਸੇ ਦੀ ਸਪੋਰਟ ਕਰਨੀ ਹੈ ਤਾਂ ਤੁਸੀਂ ਆਪਣੇ ਕੋਚੇ ਕਹੋਗੇ ਆਪਾਂ ਰੋੜੇ ਚੁੱਕਣ ਦੇ ਪਏ ਆ ਇਹ ਡੇਰਾ ਬਾਬਾ ਨਾਨਕ ਚ ਪਿਛਲੇ 10 ਸਾਲਾਂ ਤੋਂ ਕੰਮ ਚੱਲਦਾ ਆ ਰਿਹਾ ਇਹ ਜਿਹੜਾ ਰਿਵਾਜ ਹੈ ਡੇਰਾ ਬਾਬਾ ਨਾਨਕ ਚ ਜਿਹੜਾ ਬੰਦਾ ਇਹਨਾਂ ਸਿਆਸੀ ਲੀਡਰਾਂ ਦੀ ਨਿਗਾ ਚੋਂਦਾ ਉਹਨੂੰ ਚੱਕ ਕੇ ਰੋੜਾ ਬਾਹਰ ਕਰ ਦਿੰਦੇ ਨੇ ਇਹ ਜਿਹੜੀ ਡੀਡੀਆਰ ਦੀ ਤੁਸੀਂ ਗੱਲ ਕੀਤੀ ਉਹ ਲੱਗਦਾ ਕਿ ਜਿਸ ਜਨਤਾ ਦਾ ਤੁਸੀਂ ਲੀਡਰਾਂ ਦਾ ਨਾਮ ਲੈ ਰਹੇ ਕਾਰਵਾਈ ਹੋਈ ਡੀਡੀਆਰ ਕੱਟੀ ਉਹਨਾਂ ਦੀ ਗਈ ਹੈ ਉਹ ਡੀਡੀਆਰ ਉਹ ਜਿਹੜੀ ਐਪਲੀਕੇਸ਼ਨ ਉਹਨਾਂ ਨੇ ਦਿੱਤੀ ਹੈ ਉਹ ਐਪਲੀਕੇਸ਼ਨ ਦੇ ਬਿਹਾਵ ਤੇ ਡੀਡੀਆਰ ਕੱਟੀ ਗਈ ਹੈ ਇਹਦਾ ਮਤਲਬ ਕਿ ਜੇ ਉਹ ਉਸੇ ਐਪਲੀਕੇਸ਼ਨ ਨੂੰ ਆਧਾਰ ਮੰਨ ਕੇ ਡੀਡੀਆਰ ਕੱਟੀ ਗਈ ਹੈ ਤਾਂ ਇਟਮੈਂਟ ਅੰਡਰਸਟੂਡ ਹੀ ਹੈ ਪੁਲਿਸ ਪ੍ਰਸ਼ਾਸਨ ਨੇ ਇਹਨਾਂ ਫੇਰ ਦਾ ਟਾਈਮ ਲਿਆ ਬਿਲਕੁਲ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਹਿ ਕਹਿਣ ਦਿਆਂ ਉਸ ਨੇ ਤਿੰਨ ਹਫ਼ਤੇ ਦਾ ਟਾਈਮ ਲਿਆ ਸਾਰਾ ਦੁੱਧ ਤਾਂ ਦੁੱਧ ਤੇ ਪਾਣੀ ਦਾ ਪਾਣੀ ਜਿਹੜਾ ਬਿਲਕੁਲ ਹੋ ਜਾਣਾ ਮੱਖਣ ਚੋਂ ਵਾਲ ਦੀ ਤਰ੍ਹਾਂ ਕੱਢ ਕੇ ਜਿਹੜਾ ਇਹ ਕੇਸ ਨੂੰ ਬਾਹਰ ਲੈ ਕੇ ਆਵਾਂਗੇ ਔਰ ਉਹਨਾਂ ਪਰਿਵਾਰਾਂ ਨੂੰ ਇਨਸਾਫ ਜ਼ਰੂਰ ਮਿਲੇਗਾ ਜਿਨ੍ਹਾਂ ਦੀ ਅੱਜ ਮਾਂ ਅਸ ਦੁਨੀਆ ਤੋਂ ਚਲੇ ਗਿਆ ਮੈਂ ਹਰ ਕੋਸ਼ਿਸ਼ ਕਰਾਂਗਾ ਕਿ ਇਨਸਾਫ ਉਹਨਾਂ ਨੂੰ ਲੈ ਕੇ ਦਿਆਂ ਦੇਖੋ ਜੀ ਮੇਰੇ ਲਈ ਬੜੀ ਮਾਣ ਵਾਲੀ ਗੱਲ ਹੈ ਕਿ ਇੱਕ ਆਮ ਘਰ ਦੇ ਨੌਜਵਾਨ ਨੂੰ ਜ਼ਿਲ੍ਹਾ ਪ੍ਰਧਾਨਗੀ ਦਿੱਤੀ ਤੇ ਉਹਨੂੰ ਜਦੋਂ ਅੱਜ ਅਹੁਦਾ ਸੰਭਾਲ ਸਮਾਰੋਹ ਸੀਗਾ ਤੇ ਖੁਦ ਆਪ ਸਾਡੀ ਜਿਹੜੀ ਆ ਨੈਸ਼ਨਲ ਲੀਡਰਸ਼ਿਪ ਤੇ ਸਟੇਟ ਦੀ ਜਿਹੜੀ ਸੀਨੀਅਰ ਲੀਡਰਸ਼ਿਪ ਆ ਉਹ ਆਈ ਮੇਰੇ ਲਈ ਬਹੁਤ ਵੱਡੀ ਮਾਣ ਵਾਲੀ ਗੱਲ ਹੈ ਕੀ ਕਹਿਣਾ ਚਾਹੁੰਦੇ ਹੋ ਕਿਸ ਤਰੀਕੇ ਦਾ ਰਿਹਾ ਸਮਾਗਮ ਤੇ ਕਿਸ ਤਰੀਕੇ ਦੀ ਅਗਲੀ ਰਣਨੀਤੀ ਰਹੇਗੀ ਕਿਉਂਕਿ 2027 ਵੀ ਨਜ਼ਦੀਕ ਆ ਰਹੀ ਹੈ ਦੇਖੋ ਸਮਾਗਮ ਤੇ ਬੜਾ ਕਲੋਜ਼ ਜਾਂ ਪ੍ਰੋਗਰਾਮ ਸੀਗਾ ਅਸੀਂ ਸਿਰਫ ਆਪਣੇ ਬਲੌਕ ਪ੍ਰੈਜ਼ੀਡੈਂਟਸ ਤੇ ਸਰਪੰਚ ਸਾਹਿਬਾਨਾਂ ਨੂੰ ਸੱਦਾ ਦਿੱਤਾ ਸੀਗਾ ਪਰ ਇਹ ਆ ਕਿ ਉਹ ਉਹਦੇ ਨਾਲ ਹੀ ਜਿਹੜਾ ਵਾ ਉਹ ਰੈਲੀ ਦਾ ਜਿਹੜਾ ਰੂਪ ਉਹ ਧਾਰਨ ਕਰ ਗਿਆ ਤੇ ਅਗਿਰ ਦੀ ਰਣਨੀਤੀ ਜਿਹੜੀ ਆ ਉਹ ਹਰ ਪਿੰਡ ਦੇ ਵਿੱਚ ਜਾ ਕੇ ਹਰ ਗਲੀ ਦੇ ਵਿੱਚ ਜਾ ਕੇ ਆਪਣੇ ਵਰਕਰਾਂ ਦੇ ਨਾਲ ਰਾਤ ਦਾ ਕੈਂਪ ਕਰਕੇ ਆਪਾਂ ਇੰਨਾ ਕੁ ਜ਼ਿਆਦਾ ਵਧੀਆ ਆਪਣਾ ਪਾਰਟੀ ਦਾ ਪ੍ਰਚਾਰ ਕਰਨਾ ਕਿ 2027 ਦੇ ਵਿੱਚ ਆਪਾਂ ਜਿਹੜੀਆਂ ਸੱਤੇ ਦੀ ਸੱਤੇ ਗੁਰਦਾਸਪੁਰ ਦੀਆਂ ਸੀਟਾਂ ਜਿਹੜੀਆਂ ਵਾਂ ਉਹ ਆਪਾਂ ਪਾਰਟੀ ਦੀ ਜਿੱਤ ਕੇ ਝੋਲੀ 'ਚ ਪਾਉਣੀ ਆ ਉਹਨਾਂ ਨੇ ਮਾਜੇ ਦੀ ਗੱਲ ਕੀਤੀ ਹੈ ਕਹਿੰਦੇ 16 ਮਿਲੀਅਨਾਂ ਦਾ 25 ਲੈਣ ਦੇ ਦੇਖੋ ਜੀ ਤੁਸੀਂ ਮੇਰੇ ਨਾਲ ਖੜੇ ਸਾਡੇ ਜਿਹੜੇ ਮਾਜੇ ਦੇ ਇੰਚਾਰਜ ਨੇ ਸੰਗਠਨ ਵੱਲੋਂ ਲਖਨਾਥ ਸਾਹਿਬ ਨਾਲ ਰਜੀਵ ਸ਼ਰਮਾ ਜੀ ਸਾਰੇ ਜਿੰਨੇ ਵੀ ਸਾਡੇ ਸੀਨੀਅਰ ਲੀਡਰ ਮੇਰੇ ਨਾਲ ਖੜੇ ਨੇ ਮੈਨੂੰ ਇਹਨਾਂ ਦੀ ਹਲਾਸ਼ੇਰੀ ਇਹਨਾਂ ਦੇ ਜਿਹੜਾ ਸਪੋਰਟ ਸਿਸਟਮ ਆ ਉੱਤੇ ਮਾਨ ਮੈਂ ਪੂਰਾ ਮਾਜੇ ਦੀ ਗਾਰੰਟੀ ਲੈਣਾ ਕਿਉਂਕਿ ਮੈਨੂੰ ਪਤਾ ਇਹ ਸਾਰਾ ਮਾਜਾ ਦੇਖ ਰਹੇ ਨੇ ਔਰ ਬਹੁਤ ਵਧੀਆ ਕਰਨਗੇ ਔਰ ਗੁਰਦਾਸਪੁਰ ਦੀ ਇਹਨਾਂ ਨੂੰ ਮੈਂ ਜ਼ਿੰਮੇਵਾਰੀ ਦੇਣਾ ਕਿ ਇੰਨੀ ਮਿਹਨਤ ਕਰਾਂਗੇ ਕਿ ਸਤੇ ਦੀ ਸਤਾ ਗੁਰਦਾਸਪੁਰ ਦੀਆਂ ਔਰ ਇਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਮੱਝ ਦੀਆਂ 25 ਦੀਆਂ 25 ਸੀਟਾਂ ਜਿਹੜੀਆਂ ਉਹ ਜਿੱਤ ਕੇ ਪਾਰਟੀ ਦੀ ਝੋਲੀ 'ਚ ਪਾਉਣ। ਕੀ ਅਪੀਲ ਕਰਨਾ ਚਾਹੋਗੇ ਯੂਥ ਨੂੰ ਖਾਸ ਕਰਕੇ ਔਰ ਆਪਣੇ ਵਰਕਰਾਂ ਨੂੰ? ਮੈਂ ਦੇਖੋ ਸਭ ਤੋਂ ਵੱਡੀ ਐਗਜ਼ਾਮਪਲ ਹੈ ਕਿ ਇੱਕ ਨੌਜਵਾਨ 33 ਸਾਲ ਦੀ ਉਮਰ ਦੇ ਵਿੱਚ ਮੈਨੂੰ ਜ਼ਿਲ੍ਹਾ ਪ੍ਰਧਾਨ ਬਣਾਤਾ ਆਮ ਆਦੀ ਪਾਰਟੀ ਨੇ। ਮੈਂ ਯੂਥ ਨੂੰ ਇਹ ਬੇਨਤੀ ਕਰਨਾ ਚਾਹੂੰਗਾ ਕਿ ਆਓ ਸਾਡੇ ਨਾਲ ਜੁੜੋ ਆ ਕੇ ਸਮਾਜ ਦੇ ਲਈ ਕੰਮ ਕਰੋ। ਆਮ ਆਦਮੀ ਪਾਰਟੀ ਦੇ ਵਿੱਚ ਰਹਿ ਕੇ ਜਿੰਨੀ ਸਮਾਜ ਦੀ ਸੇਵਾ ਹੋ ਸਕਦੀ ਹੈ ਉਹ ਕਿਤੇ ਨਹੀਂ ਹੋ ਸਕਦੀ ਇਹ ਪਾਰਟੀ ਨੌਜਵਾਨਾਂ ਨੂੰ ਬਹੁਤ ਮੌਕਾ ਦਿੰਦੀ ਹੈ ਟਿਕਟਾਂ ਦਿੰਦੀ ਹੈ ਵਿਧਾਇਕ ਬਣਾਉਂਦੀ ਹੈ ਮੰਤਰੀ ਬਣਾਉਂਦੀ ਹੈ ਇਹ ਕਿਸੇ ਵੀ ਹੋਰ ਪਾਰਟੀ ਦੇ ਵਿੱਚ ਹੋ ਨਹੀਂ ਸਕਦਾ ਕਿਉਂਕਿ ਉਹਨਾਂ ਦੇ ਪਹਿਲਾਂ ਹੀ ਪੁੱਤ ਪੋਤਰੇ ਉਹਨਾਂ ਨੇ ਲਾਈਨ ਚਲਾਏ ਹੋਏ ਨੇ ਸੋ ਮੈਂ ਸਾਰੇ ਨੌਜਵਾਨਾਂ ਨੂੰ ਬੇਨਤੀ ਕਰਦਾ ਆਓ ਸਾਡੇ ਨਾਲ ਆਓ ਜੁੜੋ ਖੁੱਲਾ ਸੱਦਾ ਤੁਹਾਨੂੰ ਸਾਰਿਆਂ ਨੂੰ ਅਸੀਂ ਤੁਹਾਨੂੰ ਆਪਣਾ ਸਮਝ ਕੇ ਅਪਣਾ ਕੇ ਤੁਹਾਨੂੰ ਲੀਡਰ ਬਣਾ ਕੇ ਗਲੀਆਂ ਤੇ ਆਪਾਂ ਹਰ ਘਰ 'ਚ ਹਰ ਮਹੱਲੇ ਦੇ ਵਿੱਚ ਹਰ ਪਿੰਡ ਦੇ ਵਿੱਚ ਲੈ ਕੇ ਜਾਵਾਂਗੇ ਤਾਂ ਕਿ ਜਿਹੜੀ ਪਾਰਟੀ ਆ ਉਹ ਹੋਰ ਮਜ਼ਬੂਤ ਆ ਸਕੇ